ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਡੀਓ ਵੇਖਦੇ ਭੈਣ ਭਰਾਵਾਂ ਦਾ ਸਵਾਗਤ ਹੈ ਸਾਡੇ ਚੈਨਲ Desi Tabber ਤੇ। ਆਸ ਕਰਦੇ ਹਾਂ ਕਿ ਤੁਸੀਂ ਘਰ ਪਰਿਵਾਰ ਵਿੱਚ ਠੀਕ ਠਾਕ ਹੋਵੋਗੇ, ਰਾਜੀ ਖੁਸ਼ੀ ਹੋਵੋਗੇ। ਤੇ ਆਪਾਂ ਕਈ ਦਿਨ ਹੋ ਗਏ ਆ ਕੋਈ ਵੀਡੀਓ ਨਹੀਂ ਪਾਈ। ਵੀਡੀਓ ਨਾ ਪਾਉਣ ਦਾ ਕਾਰਨ ਤੁਹਾਨੂੰ ਪਤਾ ਹੀ ਹੈ ਕਿ ਆਪਣੇ ਆਸੇ-ਪਾਸੇ ਪੰਜਾਬ ਦੇ ਵਿੱਚ ਬਹੁਤ ਕਹਿਰ ਹੋਇਆ ਪਿਆ, ਪਾਣੀ ਬਹੁਤ ਆਇਆ। ਇੱਕਦਮ ਪਾਣੀ ਆਉਣ ਦੇ ਨਾਲ ਲੋਕਾਂ ਦਾ ਬਹੁਤ ਨੁਕਸਾਨ ਹੋਇਆ ਵਾ, ਜਾਨੀ ਅਤੇ ਮਾਨੀ ਨੁਕਸਾਨ ਹੋਇਆ। ਕਈਆਂ ਦੇ ਫਸਲਾਂ ਰੁੜ ਗਈਆਂ, ਕਈਆਂ ਦੇ ਪਸ਼ੂ ਰੁੜ ਗਏ, ਕਈਆਂ ਦੇ ਬੱਚੇ ਵੀ, ਇੱਥੋਂ ਤੱਕ ਕਿ ਬੱਚੇ ਵੀ ਰੁੜ ਗਏ। ਤੇ ਇਸ ਕਰਕੇ ਆਪਣਾ ਮਨ ਵੇਖ ਵੇਖ ਕੇ ਬਹੁਤ ਦੁਖੀ ਹੋਇਆ ਤੇ ਆਪਾਂ ਕੋਈ ਵੀਡੀਓ ਨਹੀਂ ਪਾਈ। ਤੇ ਤੁਹਾਨੂੰ ਪਤਾ ਹੀ ਹੈ, ਪੰਜਾਬ ਦੀ ਪੰਜਾਬ ਹੀ ਮਦਦ ਕਰ ਰਿਹਾ ਵਾ। ਕੋਈ ਮੰਤਰੀ ਨਹੀਂ ਆਇਆ, ਕੋਈ ਸਰਕਾਰ ਦਾ ਬੰਦਾ ਕੋਈ ਨਹੀਂ ਆਇਆ ਪੀੜਤਾਂ ਦੀ ਮਦਦ ਕਰਨ ਵਾਸਤੇ। ਆਪਣੇ ਹੀ ਪੰਜਾਬ ਦੇ ਪੰਜਾਬੀ ਭੈਣ ਭਰਾ ਹੀ ਮਦਦ ਕਰ ਰਹੇ ਆ ਤੇ ਬਹੁਤ ਮਦਦ ਕੀਤੀ ਆ। ਸੱਚੇ ਪਾਤਸ਼ਾਹ ਉਹਨਾਂ ਨੂੰ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਬਖਸ਼ੇ। ਤੇ ਪਰ ਬਹੁਤ ਲੋਕਾਂ ਦਾ ਮਨ ਬਹੁਤ ਦੁਖੀ ਆ, ਵੇਖ ਵੇਖ ਕੇ ਆਪਾਂ ਵੀ ਦੁਖੀ ਹੁੰਦੇ ਹਾਂ ਲਾਗੇ, ਕਿਉਂਕਿ ਭਾਵੇਂ ਰਾਸ਼ਨ ਉਹਨਾਂ ਨੂੰ ਜਾ ਹੀ ਰਿਹਾ ਹੈ, ਬਹੁਤ ਰਾਸ਼ਨ ਵੀ ਗਿਆ ਵਾ। ਰਾਸ਼ਨ ਵੱਲੋਂ ਕੋਈ ਕਮੀ ਨਹੀਂ, ਨਾ ਚਾਰੇ ਵੱਲੋਂ, ਤੂੜੀ ਵੱਲੋਂ ਕੋਈ ਕਮੀ ਨਹੀਂ ਵੀਰਾਂ ਨੇ ਰਹਿਣ ਦਿੱਤੀ। ਦਿਨ ਰਾਤ ਇੱਕ ਕਰ ਦਿੱਤੀ ਆ ਟਰੈਕਟਰ ਟਰਾਲੀਆਂ ਦੇ ਨਾਲ। ਸੱਚੇ ਪਾਤਸ਼ਾਹ ਨੇ ਬਹੁਤ ਉਹਨਾਂ ਨੂੰ ਉਦਮ ਦਿੱਤਾ ਤੇ ਉਹਨਾਂ ਬਹੁਤ ਸੇਵਾ ਕੀਤੀ ਆ। ਚੱਲ ਕੁਛ ਤੇ ਉਹਨਾਂ ਵਿਚਾਰਿਆਂ ਨੂੰ ਰਾਹਤ ਮਿਲੀ ਆ, ਦੁਖੀ ਤੇ ਪਰ ਉਹ ਹੈਗੇ ਹੀ ਆ, ਦੁੱਖ ਤੇ ਆਪਾਂ ਉਹਨਾਂ ਦਾ ਕੱਟ ਨਹੀਂ ਸਕਦੇ, ਪਰ ਮਦਦ ਦੇ ਨਾਲ ਬਹੁਤ ਹੌਸਲਾ ਜਿਹੜਾ ਉਹ ਵੱਧ ਜਾਂਦਾ ਵਾ। ਤੇ ਬਹੁਤ ਵੀਰਾਂ ਨੇ ਹੌ- ਹੌਸਲਾ ਵਧਾਈ ਬਹੁਤ ਕੀਤਾ ਵਾ ਉਹਨਾਂ ਨੂੰ। ਉਹਨਾਂ ਦਾ ਵੀ ਸੱਚੇ ਪਾਤਸ਼ਾਹ ਉਹਨਾਂ ਨੂੰ ਸੁੱਖ ਬਖਸ਼ੇ, ਸੁੱਖ ਸ਼ਾਂਤੀ ਬਖਸ਼ੇ ਤੇ ਬਹੁਤ ਸੱਚੇ ਪਾਤਸ਼ਾਹ ਉਹਨਾਂ ਨੂੰ ਵੀ ਉਹਨਾਂ ਦੀ ਸੇਵਾ ਥਾਈਂ ਪਾਵੇ। ਤੇ ਆਓ ਹੁਣ ਅੱਜ ਆਪਾਂ ਇੱਕ ਛੋਟੀ ਜਿਹੀ ਵੀਡੀਓ ਤਿਆਰ ਕਰਾਂਗੇ। ਉਹਦੇ ਵਿੱਚ ਇਦਾਂ ਇਹ ਸ਼ੂਗਰ ਦੀ ਆਪਾਂ ਇੱਕ ਦਵਾਈ ਬਣਾਵਾਂਗੇ। ਇਸ ਤਰ੍ਹਾਂ ਕਿ ਆਹ ਜਿਹੜੇ ਹੈਗੇ ਕਾਲੇ ਜੌਂ ਆ, ਕਾਲੇ ਜੌਂ ਤੇ ਨਾਲੇ ਕੌੜੇ ਜੌਂ ਵੀ ਇਹਨਾਂ ਨੂੰ ਕਿਹਾ ਜਾਂਦਾ। ਇਹ ਮੇਥੀ ਦਾਣਾ ਵਾ, ਇਹ ਹੈ ਕਾਲੀ ਜੀਰੀ, ਇਹ ਜਿਹੜੀ ਇਹ ਜਵੈਣ ਆ। ਇਹਨਾਂ ਨੂੰ ਆਪਾਂ ਬਰਾਬਰ ਮਾਤਰਾ ਦੇ ਵਿੱਚ ਪਾ ਕੇ ਇੱਕ ਚੀਜ਼ ਜਿਹੜੀ ਉਹ ਚਾਹੇ ਪੰਜਾਹ ਪੰਜਾਹ ਗ੍ਰਾਮ ਲੈ ਲਓ, ਭਾਵੇਂ ਚਾਹੇ ਪੱਚੀ ਪੱਚੀ ਗ੍ਰਾਮ, ਚਾਹੇ ਸੌ ਸੌ ਗ੍ਰਾਮ ਲੈ ਲਓ, ਇਹਨਾਂ ਨੂੰ ਇੱਕੋ ਜਿਹੀ ਮਾਤਰਾ ਦੇ ਵਿੱਚ ਲੈਣਾ ਹੈ। ਤੇ ਇਹਨਾਂ ਨੂੰ ਇੱਕੋ ਜਿਹੀ ਮਾਤਰਾ ਵਿੱਚ ਲੈ ਕੇ ਤੇ ਪੀਸ ਲਓ ਭਾਵੇਂ, ਤੇ ਭਾਵੇਂ ਤੁਸੀਂ ਥੋੜੇ ਥੋੜੇ ਇੱਕੋ ਜਿਹੀ ਮਾਤਰਾ ਦੇ ਵਿੱਚ ਇਸ ਤਰ੍ਹਾਂ ਲੈ ਕੇ ਤੇ ਚਿੱਥ ਕੇ ਖਾ ਲਓ। ਇਹ ਇੱਕ ਬਹੁਤ ਵਧੀਆ ਦਵਾਈ ਸ਼ੂਗਰ ਤੇ ਬੀਪੀ ਵਾਸਤੇ। ਆਪਾਂ ਤੇ ਇਦਾਂ ਦੇ ਨੁਸਖੇ ਹੀ ਬਣਾਉਂਦੇ ਰਹਿੰਦੇ ਆ। ਤੁਹਾਨੂੰ ਪਤਾ ਅੱਗੇ ਆਪਾਂ ਇੱਕ ਚਟਣੀ ਵੀ ਸ਼ੂਗਰ ਵਾਸਤੇ ਬਣਾਈ ਸੀ, ਉਹ ਵੀ ਬਹੁਤ ਗੁਣਕਾਰੀ ਆ ਤੇ ਇਹ ਵੀ ਦਵਾਈ ਜਿਹੜੀ ਸ਼ੂਗਰ ਦੀ ਬਹੁਤ ਗੁਣਕਾਰੀ ਆ। ਇਹਨੂੰ ਆਪਾਂ ਇੱਕ ਪੀਸ ਲਵਾਂਗੇ, ਤੇ ਆਪਾਂ ਇਹਨਾਂ ਨੂੰ ਕੁੰਡੇ ਵਿੱਚ ਪੀਸ ਲਾਂਗੇ।
ਚਾਹੇ ਤੁਸੀਂ ਭਾਵੇਂ ਗ੍ਰਾਈਂਡਰ ਦੇ ਵਿੱਚ ਵੀ ਪੀਸ ਸਕਦੇ ਹੋ। ਇਹ ਆਪਣਾ ਮੋਟਾ ਮਸਾਲਾ ਵਾ, ਗਰਮ ਮਸਾਲਾ ਜਿਹਨੂੰ ਕਹਿੰਦੇ ਆ। ਇਹ ਵੀ ਆਪਾਂ ਇਸ ਤਰ੍ਹਾਂ ਸਾਬਤ ਹੀ ਲਿਆਉਣੇ ਆ, ਧਨੀਆ, ਕਾਲੀ ਮਿਰਚ, ਜੀਰਾ ਤੇ ਆ ਵੇਖੋ ਵਿੱਚ ਦਾਲ ਚੀਨੀ ਆ, ਸੁੰਢ ਆ, ਇਹ ਇਲਾਚੀਆਂ ਵਾ। ਇਹ ਆਪਾਂ ਸਾਰਾ ਆਪਣਾ ਹੀ ਸਮਾਨ ਲਿਆ ਕੇ ਤੇ ਇਹਨੂੰ ਵੀ ਆਪਾਂ ਘਰੇ ਹੀ ਤਿਆਰ ਕਰਦੇ ਆ। ਇਹਨੂੰ ਵੀ ਆਪਾਂ ਪੀਸ ਲਵਾਂਗੇ। ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਧੁੱਪ ਲਵਾ ਲਈ ਆ, ਹੁਣ ਧੁੱਪਾਂ ਦੋ ਲਵਾ ਲਈਆਂ ਸੀ। ਇਹਨਾਂ ਨੂੰ ਹੁਣ ਆਪਾਂ ਪੀਸਾਂਗੇ ਤੇ ਆਪਾਂ ਪੀਸਾਂਗੇ ਕੁੰਡੇ ਵਿੱਚ ਹੀ ਗ੍ਰਾਈਂਡ ਕਰਾਂਗੇ। ਪਹਿਲਾਂ ਤੁਸੀਂ ਮੇਥੀ ਦਾਣੇ ਨੂੰ ਪਹਿਲਾਂ ਰਗੜ ਲਿਓ, ਕਿਉਂਕਿ ਇਹ ਥੋੜਾ ਜਿਹਾ ਮੋਟਾ ਹੁੰਦਾ ਤੇ ਸਖਤ ਹੁੰਦਾ ਵਾ। ਇਹਨੂੰ ਆਪਾਂ ਪਹਿਲਾਂ ਪੀਸ ਲਾਂਗੇ। ਇਹਨੂੰ ਆਪਾਂ ਕੁੱਟ ਲਾਂਗੇ। ਮੇਥੀ ਦਾਣੇ ਨੂੰ ਪਹਿਲਾਂ ਆਪਾਂ ਕੁੱਟ ਲਾਂਗੇ। ਇਹਨੂੰ ਆਪਾਂ ਰਗੜਾ ਮਾਰ ਲੈਂਦੇ ਹਾਂ ਮੇਥੀ ਦਾਣੇ ਨੂੰ ਪਹਿਲਾਂ। ਹੁਣ ਪੰਜਾਬ ਦੇ ਵਿੱਚ ਮਾਲਕ ਸੁੱਖ ਸ਼ਾਂਤੀ ਬਣਾਈ ਰੱਖੇ, ਸੱਚੇ ਪਾਤਸ਼ਾਹ ਹੜ੍ਹ ਪੀੜਤਾਂ ਦੀ ਆਪ ਹੀ ਮਦਦ ਕਰੇ ਤੇ ਉਹਨਾਂ ਨੂੰ ਸੁੱਖ ਸ਼ਾਂਤੀ ਬਖਸ਼ੇ ਤੇ ਵੱਡੇ ਵੱਡੇ ਹੌਸਲੇ ਬਖਸ਼ਣ। ਤੇ ਆਪਾਂ ਇਹਨੂੰ ਹੁਣ ਆਪਾਂ ਮੇਥੀ ਦਾਣੇ ਨੂੰ ਚੰਗੀ ਤਰ੍ਹਾਂ ਰਗੜ ਲੈਂਦੇ ਆ ਤੇ ਫਿਰ ਆਪਾਂ ਦੂਜੀਆਂ ਦਵਾਈਆਂ ਵੀ ਪਾਵਾਂਗੇ। ਮੇਥੀ ਦਾਣਾ ਆਪਣਾ ਜਿਹੜਾ ਕੁਛ ਕੁ ਬਰੀਕ ਹੋ ਗਿਆ ਵਾ, ਬਹੁਤਾ ਬਰੀਕ ਨਹੀਂ ਆਪਾਂ ਕਰਨਾ, ਥੋੜਾ ਆਪਾਂ ਦਰੜ ਰੱਖਣਾ ਤੇ ਇਹਦੇ ਵਿੱਚ ਪਾ ਲਾਂਗੇ ਨਾਲ ਆਪਾਂ। ਹੁਣ ਆਪਾਂ ਪਾ ਲਾਂਗੇ ਇਹ ਕੌੜੇ ਜੌਂ। ਇਹਨਾਂ ਨੂੰ ਥੋੜੇ ਜਿਹੇ ਰਗੜ ਲੈਂਦੇ ਆ ਤੇ ਫਿਰ ਆਪਾਂ ਪਾਵਾਂਗੇ ਜਵੈਣ ਤੇ ਕਾਲੀ ਜੀਰੀ। ਇਸੇ ਤਰ੍ਹਾਂ ਹੀ ਆਪਾਂ ਕੌੜਾ ਕਰਾਰਾ ਕੁਛ ਨਾ ਕੁਛ ਬਣਾ ਕੇ ਰੱਖ ਛੱਡਦੇ ਆ, ਕਿਉਂਕਿ ਸ਼ੂਗਰ ਤੁਹਾਨੂੰ ਪਤਾ ਮੈਨੂੰ ਵੀ ਸ਼ੂਗਰ ਆ ਤੇ ਮੈਂ ਤੇ ਇਹੋ ਜਿਹੇ ਨੁਸਖੇ ਵਰਤਦੀ ਰਹਿੰਦੀ ਆ। ਚਾਹੇ ਚਟਣੀ ਬਣਾ ਲਓ, ਅਦਰਕ ਲਸਣ ਪੂਤਨੇ ਤੇ ਨਾਰਦਾਨੇ ਦੀ ਇੱਕੋ ਜਿਹੀ ਮਾਤਰਾ ਦੇ ਵਿੱਚ ਲੈ ਕੇ ਤੇ ਉਹਦੀ ਚਟਣੀ ਬਣਾ ਕੇ ਰੱਖ ਛੱਡੋ। ਦੋ ਟਾਈਮ, ਤਿੰਨ ਟਾਈਮ ਨਹੀਂ ਤੇ ਦੋ ਟਾਈਮ ਤੇ ਖਾਓ ਦਿਨ ਵਿੱਚ। ਤੇ ਮੈਨੂੰ ਤੁਹਾਨੂੰ ਪਤਾ ਮੇਰੀ ਸ਼ੂਗਰ ਬਹੁਤ ਪੁਰਾਣੀ ਆ, ਮੈਂ ਇਹੋ ਜਿਹੀਆਂ ਦਵਾਈਆਂ ਖਾਂਦੀ ਆ ਤੇ ਮੈਂ ਠੀਕ ਆ। ਆ ਲਓ ਜੀ, ਆਪਣੇ ਜਿਹੜੇ ਜੌਂ ਆ ਵੀ ਆਪਾਂ ਪੀਸ ਲਿਆ, ਵੇਖੋ ਦਰੜ ਫੜ ਹੋ ਗਈਆਂ ਦੋਨੇ ਚੀਜ਼ਾਂ। ਤੇ ਇਹ ਜਿਹੜੀਆਂ ਦੋਵੇਂ ਚੀਜ਼ਾਂ ਇਹ ਆਪਾਂ ਇੱਕੋ ਵਾਰੀ ਪਾ ਦੇਣੀਆਂ। ਇਹ ਜੀਰੀ ਆ ਕੌੜੀ, ਕਾਲੀ ਜੀਰੀ, ਤੇ ਇਹ ਓਨੀ ਮਾਤਰਾ ਦੇ ਵਿੱਚ ਨਾਲ ਇਹ ਜਵੈਣ ਆ। ਇਹਨੂੰ ਆਪਾਂ ਪੀਸ ਲਾਂਗੇ। ਇਹ ਪੀਸ ਕੇ ਆਪਾਂ ਇਹ ਦਰੜਫੜ ਜਾਂ ਪਾਊਡਰ ਜਿਹੜਾ ਆਪਾਂ ਇੱਕ ਡੱਬਾ ਭਰ ਕੇ ਰੱਖ ਲੈਣਾ ਵਾ। ਇਹ ਤੁਸੀਂ ਅੱਧਾ ਚਮਚਾ ਸ਼ਾਮ ਨੂੰ ਤੇ ਅੱਧਾ ਚਮਚਾ ਸਵੇਰੇ ਰੋਟੀ ਤੋਂ ਪਹਿਲਾਂ ਖਾਲੀ ਪੇਟ ਖਾਓ, ਇਹਦੇ ਬਹੁਤ ਫਾਇਦੇ ਆ। ਸ਼ੂਗਰ ਬੀਪੀ ਜਿਹੜਾ ਇਹ ਲੈਵਲ ਤੇ ਆ ਜਾਂਦਾ।
ਆ ਲਓ ਜੀ, ਆਪਾਂ ਇਦਾਂ ਦਾ ਦੜਾ ਥੋੜਾ ਜਿਹਾ ਦਰਦਰਾ ਜਿਹਾ ਪਾਊਡਰ ਤਿਆਰ ਕਰ ਲਿਆ ਵਾ। ਇਸ ਤਰ੍ਹਾਂ ਦਾ ਪਾਊਡਰ ਤੁਸੀਂ ਤਿਆਰ ਕਰ ਲੈਣਾ ਵਾ ਤੇ ਇਸ ਤਰ੍ਹਾਂ ਦਾ ਇੱਕ ਡੱਬਾ ਲੈ ਲਓ ਸੁੱਕਾ, ਇਹਦੇ ਵਿੱਚ ਪਾ ਲਓ। ਇਹ ਦਵਾਈ ਆਪਣੀ ਤਿਆਰ ਆ ਤੇ ਤੁਸੀਂ ਮੈਨੂੰ ਕਮੈਂਟ ਕਰਕੇ ਦੱਸਿਓ ਤੁਹਾਡੀ ਦਵਾਈ ਤੁਹਾਨੂੰ ਕਿ ਨੁਸਖੇ ਤੁਹਾਨੂੰ ਕਿੱਦਾਂ ਦੇ ਲੱਗੇ। ਆਪਾਂ ਜਿਹੜੀ ਚੀਜ਼ ਆਪਣੇ ਵਾਸਤੇ ਦਵਾਈ ਬਣਾਉਂਦੇ ਆ, ਆਪਾਂ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਦੇ ਆ। ਤੇ ਕਿੱਥੇ ਕਿੱਥੇ ਕਿਹੜੇ ਕਿਹੜੇ ਜ਼ਿਲ੍ਹੇ ਚੋਂ ਤੁਸੀਂ ਵੀਡੀਓ ਨੂੰ ਵੇਖਦੇ ਜੇ ਤੇ ਕਿੱਥੇ ਕਿੱਥੇ ਤੁਹਾਡੇ ਪਾਣੀ ਆਇਆ, ਕਮੈਂਟ ਕਰਕੇ ਜ਼ਰੂਰ ਦੱਸਿਓ। ਆਪਾਂ ਦੇ ਤਰਨਤਾਰਨ ਜ਼ਿਲ੍ਹੇ ਚੋਂ ਬੋਲਦੇ, ਸਾਡੇ ਵੀ ਨਜ਼ਦੀਕ ਪਾਣੀ ਆਇਆ ਵਾ। ਮੁੰਡਾ ਪਿੰਡ, ਭੈਲ ਜੌਲ, ਗੁੱਜਰਪੁਰਾ, ਇੱਥੇ ਲਾਗੇ ਲਾਗੇ ਆਪਣੇ ਪਾਣੀ ਆਇਆ, ਪਰ ਆਪਣੇ ਪਿੰਡ ਤੇ ਨਹੀਂ ਪਾਣੀ ਆਇਆ। ਤੇ ਤੁਸੀਂ ਦੱਸਿਓ ਵੀ ਤੁਹਾਡੇ ਪਿੰਡ ਪਾਣੀ ਆਇਆ ਕਿ ਨਹੀਂ ਆਇਆ, ਕਿੱਥੇ ਕਿੱਥੇ ਪਾਣੀ ਆਇਆ ਵਾ। ਤੇ ਜੇ ਸਾਡੀ ਵੀਡੀਓ ਚੰਗੀ ਲੱਗੀ ਤੇ ਲਾਈਕ ਸ਼ੇਅਰ ਦੱਬ ਕੇ ਕਰ ਦਿਓ ਤੇ ਸਬਸਕ੍ਰਾਈਬ ਵੀ ਕਰਿਓ। ਤੇ ਮਿਲਦੇ ਹਾਂ ਆਪਾਂ ਇੱਕ ਨਵੀਂ ਵੀਡੀਓ ਦੇ ਵਿੱਚ, ਤਦ ਤੱਕ ਲਈ ਰੱਬ ਰਾਖਾ। ਇਹ ਹੁਣ ਆਪਾਂ ਦਵਾਈ ਡੱਬੇ 'ਚ ਪਾ ਲਾਂਗੇ।